ਇਸ ਵੀਡੀਓ ਦੇ ਵਿੱਚ ਦੋਸਤੋ ਤੁਸੀਂ ਸਿੱਖੋਗੇ ਆਪਣਾ pm kisan ਦਾ ਪੈਸਾ ਜੋ ਤੁਹਾਡਾ ਰੁਕ ਚੁੱਕਿਆ ਹੈ। ਜੇਕਰ ਤੁਹਾਡਾ ਵੀ ਇੱਕ ਵਾਰ ਵੀ ਪੈਸਾ ਨਹੀਂ ਆਇਆ, ਤੁਸੀਂ ਉਸ ਦਾ ਘਰ ਬੈਠੇ ਹੀ ਹੱਲ ਕਰ ਪਾਓਗੇ। ਜੇਕਰ ਤੁਹਾਡਾ ਫਾਰਮ ਰਿਜੈਕਟ ਹੋ ਚੁੱਕਿਆ ਹੈ ਤਾਂ ਉਹ ਵੀ ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਸਹੀ ਕਰ ਪਾਓਗੇ। ਤੁਹਾਨੂੰ ਸਾਰੀ ਜਾਣਕਾਰੀ ਮਿਲੇਗੀ ਇਸੇ ਵੀਡੀਓ ਦੇ ਵਿੱਚ। ਆਪਾਂ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ। ਤੁਹਾਡੇ ਆਧਾਰ ਕਾਰਡ ਦੇ ਨਾਲ ਤੁਹਾਡਾ ਮੋਬਾਈਲ ਨੰਬਰ ਲਿੰਕ ਹੋਣਾ ਚਾਹੀਦਾ ਹੈ, ਤਾਂ ਹੀ ਤੁਹਾਡਾ ਇਹ ਫਾਰਮ ਸਹੀ ਹੋਵੇਗਾ। ਤਾਂ ਅੱਗੇ ਦੋਸਤੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫਿਰ ਵੀਡੀਓ ਨੂੰ ਲਾਈਕ ਕਰਕੇ ਇੱਕ ਵਧੀਆ ਜਿਹਾ ਕਮੈਂਟ ਵੀ ਕਰ ਦਿਆ ਜੀ। ਤਾਂ ਅੱਗੇ ਦੋਸਤੋ ਤੁਸੀਂ ਵੀਡੀਓ ਦੇਖੋ ਕਿਵੇਂ ਤੁਸੀਂ ਆਪਣੇ ਫਾਰਮ ਨੂੰ ਸਹੀ ਕਰੋਗੇ।
ਹੁਣ ਦੋਸਤੋ, ਪਹਿਲਾਂ ਤੁਸੀਂ ਆਪਣੇ ਫਾਰਮ ਦੀ ਸਥਿਤੀ ਜਾਣੋਗੇ ਕਿ ਤੁਹਾਡੇ ਫਾਰਮ ਵਿੱਚ ਗਲਤੀ ਕੀ ਸੀ ਜਿਸ ਦੇ ਕਾਰਨ ਤੁਹਾਡਾ ਫਾਰਮ ਰਿਜੈਕਟ ਹੋ ਗਿਆ, ਹਨਾ। ਹੁਣ ਤੁਸੀਂ ਕਰੋਗੇ ਕੀ, ਆਪਣਾ ਕੋਈ ਵੀ ਕ੍ਰੋਮ ਬਰਾਊਜ਼ਰ ਓਪਨ ਕਰੋਗੇ, ਸਾਈਟ ਸਰਚ ਕਰੋਗੇ pm kisan, first number website ਤੁਹਾਡੇ ਸਾਹਮਣੇ ਹੈ, ਇੱਥੇ ਕਲਿੱਕ ਕਰੋ। ਉਸ ਤੋਂ ਬਾਅਦ ਤੁਸੀਂ ਦੇਖੋਗੇ ਥੱਲੇ ਤੁਹਾਡੇ ਸਾਹਮਣੇ ਆ ਰਿਹਾ ਹੈ, ਤੁਸੀਂ ਇੱਧਰ ਰਾਈਟ ਸਾਈਡ ਦੇਖ ਰਹੇ ਹੋਵੋਗੇ, ਤੁਹਾਡੇ ਸਾਹਮਣੇ ਆਪਸ਼ਨ ਆ ਰਹੀ ਹੈ status of self register farmer C S C farmer, ਆ ਤੁਸੀਂ ਦੇਖ ਰਹੇ ਹੋ, ਹਨਾ। ਇੱਥੇ ਤੁਸੀਂ ਕਲਿੱਕ ਕਰ ਦੋਗੇ। ਆ ਦੇਖੋ, ਇਹਦੇ ਤੇ ਜਦੋਂ ਤੁਸੀਂ ਕਲਿੱਕ ਕਰੋਗੇ ਤੁਹਾਡੇ ਸਾਹਮਣੇ ਇੱਥੇ ਆਧਾਰ ਕਾਰਡ ਆਪਸ਼ਨ ਆਏਗੀ ਫਿਲ ਕਰਨ ਦੀ। ਜਿਵੇਂ ਹੀ ਆਪ ਦੇਖੋਗੇ, ਤੁਸੀਂ ਇੱਥੇ ਦੇਖ ਰਹੇ ਹੋ ਆਧਾਰ ਕਾਰਡ ਫਿਲ ਕਰੋ। ਉਸ ਤੋਂ ਬਾਅਦ ਜਿਹੜਾ ਤੁਹਾਨੂੰ ਇਹ ਕੈਪਚਾ ਦਿਖਾਈ ਦੇ ਰਿਹਾ ਹੈ ਇਹ ਵਾਲਾ, ਇਹ ਕੈਪਚਾ ਤੁਸੀਂ ਇੱਥੇ ਫਿਲ ਕਰ ਦਿਓ। ਉਸ ਤੋਂ ਬਾਅਦ ਸਰਚ ਤੇ ਤੁਸੀਂ ਸਿੰਪਲੀ ਕਲਿੱਕ ਕਰ ਦਿਓ। ਇੰਨਾ ਕੰਮ ਕਰਨ ਤੋਂ ਬਾਅਦ ਹੁਣ ਜਿਵੇਂ ਹੀ ਤੁਸੀਂ ਸਰਚ ਤੇ ਕਲਿੱਕ ਕਰੋਗੇ ਤੁਹਾਡੀ ਸਾਰੀ ਡਿਟੇਲ ਇੱਥੇ ਸ਼ੋ ਹੋ ਜਾਵੇਗੀ। ਇੱਥੇ ਦੋਸਤੋ ਤੁਸੀਂ ਦੇਖੋਗੇ ਸਟੇਟਸ ਆ ਰਿਹਾ ਹੈ reason of reject form no land, ਯਾਨੀ ਕਿ ਕੋਈ ਵੀ ਇਹਨਾਂ ਨੇ ਲੈਂਡ ਜਿਹੜਾ ਕਿ ਸਹੀ ਫਿਲ ਨਹੀਂ ਕੀਤਾ, ਜਿਸ ਦੇ ਕਾਰਨ ਸਟੇਟਸ ਦੇਖੋ reject by sub district block, ਯਾਨੀ ਕਿ ਸਬ ਡਿਸਟ੍ਰਿਕਟ ਤੇ ਹੀ ਇਹਨਾਂ ਦਾ ਫਾਰਮ ਗਲਤ ਕਰ ਦਿੱਤਾ ਗਿਆ ਹੈ। ਤਾਂ ਹੁਣ ਆਪਾਂ ਇਸ ਫਾਰਮ ਨੂੰ ਅਪਡੇਟ ਕਰਕੇ ਦਿਖਾਉਂਦੇ ਹਾਂ ਕਿੱਦਾਂ ਤੁਸੀਂ ਕਰਨਾ ਹੈ। ਸਿੰਪਲੀ ਤੁਸੀਂ ਹੁਣ ਇੱਥੇ ਬੈਕ ਚਲੇ ਜਾਓਗੇ। ਬੈਕ ਜਾਣ ਤੋਂ ਬਾਅਦ ਤੁਸੀਂ ਕੀ ਕਰੋਗੇ, ਤੁਹਾਨੂੰ ਆ ਜਿਹੜੀ ਤੁਸੀਂ ਦੇਖ ਰਹੇ ਹੋ update of self register form, ਹਨਾ, ਇਹ ਤੁਹਾਨੂੰ ਲਿੰਕ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਇਸ ਦੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਉਸ ਲਿੰਕ ਤੇ ਤੁਸੀਂ ਕਲਿੱਕ ਕਰਨਾ। ਤੁਹਾਡੇ ਸਾਹਮਣੇ ਇਹ ਲਿੰਕ ਜਿਹੜਾ ਕਿ ਬਦਲਿਆ ਹੋਇਆ ਮਿਲੇਗਾ ਤੁਹਾਨੂੰ, ਕਿਉਂਕਿ ਇਹ ਤੇ ਤੁਸੀਂ ਸਿੱਧਾ ਜਾਓਗੇ ਸਰਚ ਵਿੱਚ ਤਾਂ ਇਹ ਲਿੰਕ ਤੁਹਾਡਾ ਕੰਮ ਨਹੀਂ ਕਰਨਾ। ਉਹ ਤੋਂ ਤੁਸੀਂ ਕਾਪੀ ਪੇਸਟ ਕਰਕੇ ਜਦੋਂ ਚਲਾਓਗੇ ਫਿਰ ਤੁਹਾਡਾ ਇਹ ਵਰਕ ਕਰੇਗਾ। ਉਸ ਤੋਂ ਬਾਅਦ ਤੁਸੀਂ ਆਪਣਾ ਇੱਥੇ ਆਧਾਰ ਕਾਰਡ ਫਿਲ ਕਰੋ, ਜਿਹੜਾ ਇਹ ਕੈਪਚਾ ਹੈ ਉਹ ਤੁਸੀਂ ਇੱਥੇ ਫਿਲ ਕਰੋ ਤੇ ਸਰਚ ਤੇ ਸਿੰਪਲੀ ਕਲਿੱਕ ਕਰ ਦਿਓ। ਹੁਣ ਜਿਵੇਂ ਹੀ ਦੋਸਤੋ ਤੁਸੀਂ ਸਰਚ ਤੇ ਕਲਿੱਕ ਕਰੋਗੇ, ਤੁਸੀਂ ਦੇਖ ਪਾ ਰਹੇ ਹੋਗੇ ਥੱਲੇ ਤੁਹਾਡਾ ਮੋਬਾਈਲ ਨੰਬਰ ਸ਼ੋ ਕਰ ਰਿਹਾ ਹੈ, ਸੈਲਫ ਰਜਿਸਟਰਡ ਮੋਬਾਈਲ ਨੰਬਰ। ਇੱਥੇ ਮੋਬਾਈਲ ਨੰਬਰ ਤੁਸੀਂ ਅਪਡੇਟ ਕਰ ਦੇਣਾ ਹੈ। ਇਹ ਮੋਬਾਈਲ ਨੰਬਰ ਤੁਸੀਂ ਅਪਡੇਟ ਕਰ ਦੋਗੇ। ਉਸ ਤੋਂ ਬਾਅਦ ਇੱਥੇ ਤੁਸੀਂ ਇੱਕ ਨਵਾਂ ਨੰਬਰ ਫਿਲ ਕਰੋਗੇ, ਜੋ ਵੀ ਤੁਹਾਡਾ ਨੰਬਰ ਰਹੇਗਾ।
ਉਸ ਨੰਬਰ ਨੂੰ ਤੁਸੀਂ ਫਿਲ ਕਰਕੇ ਇੱਥੇ ਗੈਟ ਮੋਬਾਈਲ ਤੇ O T P ਤੇ ਕਲਿੱਕ ਕਰ ਦੋਗੇ। ਗੈਟ ਮੋਬਾਈਲ O T P ਤੇ ਕਲਿੱਕ ਕਰਨ ਤੋਂ ਪਹਿਲਾਂ ਜਿਹੜਾ ਤੁਹਾਨੂੰ ਉੱਪਰ ਜਿਹੜਾ ਕੈਪਚਾ ਦਿਖਾਈ ਦੇ ਰਿਹਾ ਹੈ, ਇਹ ਕੈਪਚਾ ਤੁਹਾਨੂੰ ਫਿਲ ਕਰਨਾ ਪਵੇਗਾ। ਉਸ ਤੋਂ ਬਾਅਦ ਤੁਸੀਂ ਗੈਟ O T P ਤੇ ਕਲਿੱਕ ਕਰੋਗੇ, ਜਿੱਥੇ ਤੁਹਾਨੂੰ ਲਿਖਿਆ ਆ ਰਿਹਾ ਗੈਟ ਮੋਬਾਈਲ O T P, ਇਹ ਤੇ ਤੁਸੀਂ ਕਲਿੱਕ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਸੀਂ ਦੇਖ ਰਹੇ ਹੋ ਤੁਹਾਡਾ ਜਿਹੜਾ ਨੰਬਰ ਤੁਸੀਂ ਫਿਲ ਕੀਤਾ ਉਸ ਤੇ O T P ਭੇਜਿਆ ਗਿਆ, ਹਨਾ। ਹੁਣ ਇਹ O T P fill ਕਰਨ ਤੋਂ ਪਹਿਲਾਂ ਜਿਹੜਾ ਤੁਸੀਂ ਇਹ ਉੱਪਰ ਕੈਪਚਾ ਦੇਖ ਰਹੇ ਹੋ, ਇਹ ਕੈਪਚਾ ਤੁਹਾਨੂੰ ਬਦਲਣਾ ਪਵੇਗਾ। ਇਹ ਕੈਪਚਾ ਤੁਸੀਂ ਬਦਲੋ, ਜਿਹੜਾ ਉੱਪਰ ਕੈਪਚਾ ਨਵਾਂ ਆ ਰਿਹਾ ਹੈ, ਇਹ ਕੈਪਚਾ ਫਿਲ ਕਰੋ। ਇਹ ਕੈਪਚਾ ਜਦੋਂ ਤੁਸੀਂ ਫਿਲ ਕਰੋਗੇ, ਤੁਸੀਂ ਦੇਖ ਪਾ ਰਹੇ ਹੋਗੇ ਇਹ ਕੈਪਚਾ ਫਿਲ ਕੀਤਾ, ਉਸ ਤੋਂ ਬਾਅਦ ਤੁਹਾਡੇ ਇੱਕ O T P ਆਇਆ ਹੋਣਾ ਹੈ ਜਿਹੜਾ ਤੁਸੀਂ ਮੋਬਾਈਲ ਨੰਬਰ ਦਰਜ ਕੀਤਾ ਨਵਾਂ। ਧਿਆਨ ਤੁਸੀਂ ਇਹ ਰੱਖਣਾ ਹੈ, ਪਹਿਲਾਂ ਵਾਲਾ ਮੋਬਾਈਲ ਨੰਬਰ ਨਹੀਂ ਚੱਲਣਾ, ਜਿਹੜਾ ਤੁਹਾਡਾ ਪਹਿਲਾ ਮੋਬਾਈਲ ਨੰਬਰ ਦਿੱਤਾ ਹੋਇਆ ਹੈ ਉਹ ਨਹੀਂ ਚੱਲਣਾ। ਉਸ ਤੋਂ ਬਾਅਦ ਜਦੋਂ ਤੁਸੀਂ O T P ਦਰਜ ਕੀਤਾ, ਗੈਟ ਆਧਾਰ ਤੇ ਕਲਿੱਕ ਕਰੋਗੇ, ਜਿਹੜਾ ਤੁਹਾਡਾ ਆਧਾਰ ਦੇ ਨਾਲ ਨੰਬਰ ਲਿੰਕ ਹੈ ਉਸ ਤੇ O T P ਆਏਗਾ, ਉਹ O T P ਇੱਥੇ ਦਰਜ ਕਰੋਗੇ। ਹੁਣ ਆਪਣੇ ਸਾਹਮਣੇ ਆਧਾਰ ਕਾਰਡ ਦਾ ਵੀ O T P ਆ ਗਿਆ, ਆਪਾਂ ਆਧਾਰ ਕਾਰਡ ਦਾ ਵੀ O T P ਦਰਜ ਕਰਤਾ। ਲੇਕਿਨ ਉਸ ਤੋਂ ਪਹਿਲਾਂ ਫਿਰ ਆਪਾਂ ਨੂੰ ਇਹ ਕੈਪਚਾ ਬਦਲਣਾ ਪਵੇਗਾ। ਇੱਥੇ ਦੇਖੋ ਤੁਸੀਂ, ਇਹ ਅਪਡੇਟ ਹੋ ਗਿਆ ਕੈਪਚਾ। ਇਹ ਕੈਪਚਾ ਆਪਾਂ ਨੂੰ ਇੱਥੇ ਕੱਟ ਕਰਕੇ ਇੱਥੇ ਕੈਪਚਾ ਜਿਹੜਾ ਹੁਣ ਆਪਾਂ ਨੂੰ ਦਿਖਾਈ ਦੇ ਰਿਹਾ ਹੈ X ਵਾਲਾ, ਇਹ ਆਪਾਂ ਨੂੰ ਇੱਥੇ ਫਿਲ ਕਰਨਾ ਪਵੇਗਾ। ਧਿਆਨ ਤੁਸੀਂ ਰੱਖਣਾ ਹੈ ਕਿ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਚੰਗੀ ਤਰ੍ਹਾਂ ਦੋ ਤਿੰਨ ਵਾਰ ਵੀਡੀਓ ਵਾਚ ਕਰਕੇ ਉਸ ਤੋਂ ਬਾਅਦ ਹੀ ਆਪਣੇ ਫਾਰਮ ਨੂੰ ਖੋਲ੍ਹਣਾ ਹੈ, ਕਿਉਂਕਿ ਕਈ ਵਾਰ ਤੁਸੀਂ ਇੱਥੇ ਮਿਸਟੇਕ ਕਰ ਜਾਓਗੇ। ਇਹਨਾਂ ਕੰਮ ਕਰਨ ਤੋਂ ਬਾਅਦ ਸਬਮਿਟ ਫੋਰ, ਇੱਥੇ ਤੁਸੀਂ ਅਥੈਂਟੀਕੇਟ ਤੇ ਕਲਿੱਕ ਕਰ ਦੋਗੇ। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡਾ ਫਾਰਮ ਖੁੱਲ ਜਾਵੇਗਾ। ਜਿਵੇਂ ਕਿ ਦੋਸਤੋ ਤੁਸੀਂ ਇੱਥੇ ਡਿਸਟ੍ਰਿਕਟ ਵਗੈਰਾ ਦੇਖੋਗੇ, ਸਭ ਕੁਝ ਤੁਹਾਡੇ ਸਾਹਮਣੇ ਇੱਥੇ ਫਾਰਮ ਖੁੱਲ ਚੁੱਕਿਆ ਹੈ। ਤੁਹਾਡੇ ਸਾਹਮਣੇ ਤੁਹਾਡਾ ਆਧਾਰ ਕਾਰਡ, ਤੁਹਾਡਾ ਮੋਬਾਈਲ ਨੰਬਰ, ਸਾਰਾ ਕੁਝ ਤੁਹਾਡੇ ਸਾਹਮਣੇ ਆ ਗਿਆ। ਹੁਣ ਇੱਥੇ ਮੇਨ ਗੱਲ ਆਉਂਦੀ ਹੈ ਅਪਡੇਟ ਦੀ। ਅਪਡੇਟ ਦੇ ਵਿੱਚ ਕੀ ਕਰਨਾ ਹੈ ਆਪਾਂ? ਉੱਪਰ ਤੁਸੀਂ ਆਪਸ਼ਨ ਦੇਖੋਗੇ, ਇੱਥੇ ਆ ਰਿਹਾ ਹੈ ਐਪਲੀਕੈਂਟ ਫੋਰ pm kisan ਮੰਥਨ ਯੋਜਨਾ, ਯਾਨੀ ਕਿ ਤੁਸੀਂ ਇਹ ਵੀ ਅਪਲਾਈ ਕੀਤਾ ਹੋਇਆ ਹੈ, ਇਸ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਯੈਸ ਕਰ ਦਿਓ, ਨਹੀਂ ਤਾਂ ਇੱਥੇ ਨੋ ਕਰ ਦਿਓ, ਇਹ ਕਰਨਾ ਪਵੇਗਾ। ਉਸ ਤੋਂ ਬਾਅਦ ਇੱਥੇ ਤੁਸੀਂ ਦੇਖੋਗੇ ਆਪਣੇ ਫਾਰਮ ਦੇ ਵਿੱਚ ਲੈਂਡ ਦੀ ਗਲਤੀ ਸੀਗੀ, ਤਾਂ ਉਹ ਆਪਾਂ ਹੁਣ ਲੈਂਡ ਇੱਥੋਂ ਸਹੀ ਕਰਨਾ ਹੈ। ਜਿੱਥੋਂ ਤੁਸੀਂ ਐਕਸ਼ਨ ਦੇਖ ਰਹੇ ਹੋ, ਇੱਥੇ ਐਕਸ਼ਨ ਤੇ ਤੁਸੀਂ ਸਿੰਪਲੀ ਕਲਿੱਕ ਕਰ ਦੋਗੇ। ਜੋ ਵੀ ਤੁਹਾਡੀ ਗਲਤੀ ਹੈ ਉਹ ਤੁਸੀਂ ਜਦੋਂ ਐਕਸ਼ਨ ਤੇ ਕਲਿੱਕ ਕਰੋਗੇ, ਆ ਤੁਸੀਂ ਦੇਖੋ ਤੁਹਾਡੇ ਸਾਹਮਣੇ ਅਪਡੇਟ ਕਰਨ ਦੇ ਵਾਸਤੇ ਫਾਰਮ ਆ ਗਿਆ। ਤੁਸੀਂ ਥੱਲੇ ਦੇਖ ਰਹੇ ਹੋ ਜਿੱਥੇ ਆਪਾਂ ਖਾਤਾ ਨੰਬਰ ਲਿਖਿਆ, ਉਸ ਤੋਂ ਬਾਅਦ ਆਪਾਂ ਇੱਥੇ ਖਾਤੇ ਨੰਬਰ ਦੀ ਜਗ੍ਹਾ ਤੇ ਜੋ ਵੀ ਆਪਣਾ ਨਵਾਂ ਖੇਵਟ ਨੰਬਰ ਹੈ ਉਹ ਆਪਾਂ ਲਿਖ ਦੇਣੇ ਹਾਂ, ਜਿਵੇਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ। ਉਸ ਤੋਂ ਬਾਅਦ ਖਸਰਾ ਨੰਬਰ ਕਿੰਨਾ ਹੈ ਉਹ ਤੁਸੀਂ ਲਿਖ ਦਿਓ, ਜਿੰਨਾ ਵੀ ਤੁਹਾਡਾ ਖਸਰਾ ਨੰਬਰ ਰਹੇਗਾ। ਉਸ ਤੋਂ ਬਾਅਦ ਏਰੀਆ ਕਿੰਨਾ ਹੈ ਨਾ, ਏਰੀਆ ਲਿਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਕਿੰਨੇ ਏਕੜ ਤੁਹਾਡਾ ਏਰੀਆ ਹੈ ਉਹ ਤੁਸੀਂ ਇੱਥੇ ਲਿਖ ਦੋਗੇ, ਦੋ, ਤਿੰਨ, ਚਾਰ, ਹਨਾ, ਉਹ ਤੁਸੀਂ ਇੱਥੇ ਦੇਖ ਰਹੇ ਹੋ, ਇੱਥੇ ਤੁਸੀਂ ਆਪਣਾ ਏਰੀਆ ਲਿਖ ਦੋਗੇ। ਉਸ ਤੋਂ ਬਾਅਦ ਥੱਲੇ ਤੁਸੀਂ ਦੇਖ ਰਹੇ ਹੋ ਜੋ ਤੁਹਾਡੀ ਗਲਤੀ ਸੀ ਲੈਂਡ ਟ੍ਰਾਂਸਫਰ ਸਟੇਟਸ, ਉਹ ਤੁਸੀਂ ਇੱਥੇ ਕਲਿੱਕ ਕਰ ਦੋਗੇ। ਉਸ ਤੋਂ ਬਾਅਦ ਅਪਡੇਟ ਤੇ ਸਿੰਪਲੀ ਕਲਿੱਕ ਕਰੋਗੇ।
ਜਦੋਂ ਤੁਸੀਂ ਦੇਖੋਗੇ "Please enter land transfer detail", ਇਹ ਆਪਾਂ ਨੂੰ ਡਿਟੇਲ ਇੱਥੇ ਫਿਲ ਕਰਨੀ ਪਵੇਗੀ। ਆ ਉੱਪਰ ਆ ਰਹੀ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਆਪਾਂ ਨੂੰ ਡਿਟੇਲ ਇੱਥੇ ਟ੍ਰਾਂਸਫਰ ਕਰਨੀ ਪਏਗੀ। ਜੇਕਰ ਤੁਸੀਂ ਟ੍ਰਾਂਸਫਰ ਨਹੀਂ ਕਰਨੀ, ਇਹਨੂੰ ਤੁਸੀਂ ਆਪਸ਼ਨ ਨੂੰ ਰਹਿਣ ਦਿਓ, ਇੱਥੋਂ ਛੱਡ ਦਿਓ, ਤੁਸੀਂ ਇੱਥੋਂ ਛੱਡ ਦਿਓ। ਨਹੀਂ ਤਾਂ ਫਿਰ ਆਪਾਂ ਨੂੰ ਇੱਥੇ ਰੀਜ਼ਨ ਦੱਸਣਾ ਪਏਗਾ ਜੇਕਰ ਆਪਾਂ ਕਰਨੀ ਹੈ ਤਾਂ, ਹਨਾ? ਜੇ ਆਪਾਂ ਨੂੰ ਗਿਫਟ ਦੇ ਵਿੱਚ ਮਿਲੀ ਹੈ, ਜਿੱਦਾਂ ਉਹ ਆਪਾਂ ਲਿਖਣੀ ਹੈ, ਉਹ ਆਪਾਂ ਇੱਦਾਂ ਲਿਖ ਲਾਂਗੇ। ਇੱਥੇ ਤੁਸੀਂ ਆਪਣੀ ਉਹ ਡੇਟ ਲਿਖ ਦੋਗੇ ਜਦੋਂ ਤੁਹਾਨੂੰ ਇੱਥੇ ਜ਼ਮੀਨ ਪ੍ਰਾਪਤ ਹੋਈ ਜਾਂ ਫਿਰ ਤੁਹਾਡੇ ਨਾਮ ਜ਼ਮੀਨ ਲੱਗੀ, ਉਹ ਤੁਸੀਂ ਇੱਥੇ ਡੇਟ ਫਿਲ ਕਰਕੇ ਇੱਥੇ ਲਿਖ ਲਓਗੇ। ਉਸ ਤੋਂ ਬਾਅਦ ਅਪਡੇਟ ਤੇ ਆਪਾਂ ਹੁਣ ਕਲਿੱਕ ਕਰਦੇ ਹਾਂ। ਜਿਵੇਂ ਕਿ ਦੋਸਤੋ ਤੁਸੀਂ ਦੇਖ ਰਹੇ ਹੋ, ਆਪਣਾ ਫਾਰਮ ਇੱਥੇ ਅਪਡੇਟ ਹੋ ਚੁੱਕਿਆ ਹੈ, ਉੱਤੇ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਥੱਲੇ ਆ ਰਿਹਾ ਹੈ ਲੈਂਡ, ਜਿਹੜਾ ਕਿ ਆਪਾਂ ਆਪਾਂ ਨੂੰ ਫਾਈਲ ਜੋ ਕਿ ਦੋ ਸੌ ਕੇ ਬੀ ਦੇ ਵਿੱਚ ਵਿੱਚ ਪੀ ਡੀ ਐਫ ਦੇ ਵਿੱਚ ਆਪਾਂ ਨੂੰ ਇੱਥੇ ਜਮ੍ਹਾਂ ਕਰਨੀ ਪਵੇਗੀ, ਤੇ ਇਹ ਆਪਾਂ ਜਮ੍ਹਾਂ ਕਰਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਅਗਲਾ ਸਟੈਪ ਦੱਸਦੇ ਹਾਂ। ਧਿਆਨ ਦੋਸਤੋ ਤੁਸੀਂ ਇਹ ਰੱਖਣਾ ਹੈ, ਉੱਪਰ ਤੁਹਾਨੂੰ ਸਬ ਡਿਸਟ੍ਰਿਕਟ, ਤਹਿਸੀਲ, ਆਪਣਾ ਵਿਲੇਜ ਸਿਲੈਕਟ ਕਰਨਾ ਪਵੇਗਾ। ਉਹ ਤੁਸੀਂ ਸਿਲੈਕਟ ਕਰਨ ਤੋਂ ਬਾਅਦ ਹੀ ਸੇਵ ਤੇ ਕਲਿੱਕ ਕਰਨਾ। ਤੁਸੀਂ ਇੱਥੇ ਦੇਖ ਪਾ ਰਹੇ ਹੋਗੇ, ਜਿਵੇਂ ਹੀ ਆਪਾਂ ਸੇਵ ਕੀਤਾ, ਤੁਸੀਂ ਦੇਖ ਸਕਦੇ ਹੋ "Record has been updated successful, your form I D". ਤੁਸੀਂ ਤੁਹਾਨੂੰ ਇੱਥੇ ਫਾਰਮ ਆਈਡੀ ਮਿਲ ਗਈ। Check here to go back, ਯਾਨੀ ਕਿ ਆਪਾਂ ਨੂੰ ਬੈਕ ਕਰਨ ਦੇ ਵਾਸਤੇ, ਸਟੇਟਸ ਚੈੱਕ ਕਰਨ ਦੇ ਵਾਸਤੇ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਪਾਂ ਸਟੇਟਸ ਚੈੱਕ ਕਰ ਸਕਦੇ ਹਾਂ। ਤੇ ਇਹ ਸੀਗਾ ਦੋਸਤੋ ਤੁਹਾਡਾ ਪ੍ਰੋਸੈਸ, ਤੁਹਾਡੇ ਫਾਰਮ ਜਿਹੜਾ ਤੁਹਾਡਾ ਰਿਜੈਕਟ ਹੋ ਗਿਆ, ਉਸ ਨੂੰ ਦੁਬਾਰਾ ਤੋਂ ਅਪਡੇਟ ਕਰਕੇ, ਰੀਨਿਊ ਕਰਕੇ ਸਬਮਿਟ ਕਰਨ ਦਾ ਤਰੀਕਾ।
ਤਾਂ ਇਹ ਸੀਗਾ ਦੋਸਤੋ ਸਾਰਾ ਪ੍ਰੋਸੈਸ pm kisan ਦੇ ਸਾਰੇ ਫਾਰਮ ਨੂੰ ਸਹੀ ਕਰਨ ਦਾ। ਜੇਕਰ ਦੋਸਤੋ ਤੁਹਾਨੂੰ ਫਾਰਮ ਜਾਂ ਫਿਰ ਕੁਝ ਵੀ ਅਪਡੇਟ ਕਰਨ ਵਿੱਚ ਕੋਈ ਵੀ ਪ੍ਰੋਬਲਮ ਆ ਰਹੀ ਹੈ, ਤੁਸੀਂ ਉਸ ਬਾਰੇ ਕਮੈਂਟ ਕਰੋ, ਤੁਹਾਡੀ ਕਮੈਂਟ ਦੇ ਵਿੱਚ ਹੀ ਸਹਾਇਤਾ ਕਰਕੇ ਦੇ ਦਿੱਤੀ ਜਾਵੇਗੀ। ਤਾਂ ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।